ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੀ ਹੈ, ਤੁਹਾਡੇ ਨਾਲ ਕਰਨ ਲੱਗੇ ਆ ਤੇ ਨਾਲ ਦੀ ਨਾਲ ਤੁਹਾਨੂੰ ਇੱਕ ਅਪਡੇਟ ਦੇਣ ਵਾਲੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਤਣਾਅ ਦੀ ਜਿਹੜੀ ਖਿੱਚਾਤਾਣੀ ਸ਼ੁਰੂ ਹੋ ਗਈ ਹੈ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਹੁਣ ਜਿਹੜਾ ਆ ਉਹ ਇੱਕ ਇਹ ਖਿੱਚਾਤਾਣੀ, ਜਿਹੜਾ ਇਹ ਤਣਾਅ ਆ, ਇਹ ਕਿਤੇ ਨਾ ਕਿਤੇ ਜੰਗ ਦਾ ਰੂਪ ਲੈਂਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਜਿਹੜਾ ਆ ਭਾਰਤ ਵੱਲੋਂ ਉਹ ਜਿਹੜਾ ਆ ਉਹਨੂੰ ਸਬਕ ਤਾਂ ਸਿਖਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਉਹ ਵੀ ਜਿਹੜਾ ਆ ਉਲਟਵਾਰ ਕਰਨੋਂ ਬਾਜ਼ ਨਹੀਂ ਆ ਰਿਹਾ। ਤੁਸੀਂ ਦੇਖਦੇ ਪਏ ਹੋ ਕਿ ਪੰਜਾਬ ਦੇ ਵਿੱਚ ਉਹਨੇ ਕਾਫੀ ਜ਼ਿਆਦਾ ਜਿਹੜੇ ਆ ਹਮਲੇ ਕੀਤੇ ਨੇ, ਜਿਹਦੀਆਂ ਤਸਵੀਰਾਂ ਅਸੀਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਵੱਖ-ਵੱਖ ਸਥਾਨਾਂ ਤੋਂ ਜਿਹੜੀਆਂ ਤਸਵੀਰਾਂ ਤੁਸੀਂ ਮੇਰੇ ਨਾਲ ਨਾਲ ਦੇਖੀ ਜਾਓਗੇ ਤੇ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦੇਣੇ ਚਾਹੁੰਦੇ ਹਾਂ ਕਿ ਖਾਸ ਕਰਕੇ ਜਿਹੜੇ ਲੋਕ ਰਾਤ ਨੂੰ ਲਾਈਟ ਬੰਦ ਨਹੀਂ ਕਰਦੇ, ਇਹ ਅਪਡੇਟ ਉਹਨਾਂ ਵਾਸਤੇ ਆ ਵੀ ਜਿੱਥੇ ਜਿੱਥੇ ਵੀ ਲਾਈਟ ਜਗੀ, ਇਹ ਹਮਲੇ ਉੱਥੇ ਉੱਥੇ ਹੋਏ ਆ। ਜਦੋਂ ਸਾਇਰਨ ਵੱਜ ਜਾਂਦਾ, ਲਾਈਟ ਜਿਹੜੀ ਪਿੱਛੋਂ ਬੰਦ ਹੋ ਜਾਂਦੀ ਹੈ ਤੇ ਬਲੈਕ ਆਊਟ ਦਾ ਪੂਰਾ ਜਿਹੜਾ ਆ ਜਦੋਂ ਦੇ ਦਿੱਤਾ ਜਾਂਦਾ ਤੇ ਉਸ ਟਾਈਮ ਬਲੈਕ ਆਊਟ ਨੂੰ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਬਲੈਕ ਆਊਟ ਕਰ ਦੇਣਾ ਚਾਹੀਦਾ। ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਸ ਸਮੇਂ ਦੇ ਵਿੱਚ ਲਾਈਟ ਨਹੀਂ ਜਗਣੀ ਚਾਹੀਦੀ। ਈਵਨ ਕਿ ਅੰਦਰਾਂ ਦੇ ਜੇਕਰ ਤੁਸੀਂ ਵਿੱਚ ਲਾਈਟ ਜਗਾ ਰਹੇ ਹੋ ਤਾਂ ਉੱਥੇ ਵੀ ਜਿਹੜੇ ਆ ਆਪਣੇ ਲਾਈਟਿੰਗ ਜ਼ਰੂਰ ਜਗਾਓ, ਪਰ ਕਿਤੇ ਨਾ ਕਿਤੇ ਪਿਛਲੇ ਕਮਰੇ ਦੀ ਜਗਾ ਲਓ, ਘੱਟ ਰੋਸ਼ਨੀ ਰੱਖੋ ਤੇ ਜੇਕਰ ਤੁਸੀਂ ਜਗਾ ਰਹੇ ਹੋ ਕਮਰੇ ਦੀ ਲਾਈਟ ਤਾਂ ਉਹਨੂੰ ਪਰਦਿਆਂ ਦੇ ਨਾਲ ਬੰਦ ਕਰ ਦਿਓ, ਜਿਹੜੀ ਉਹਦੀ ਰੋਸ਼ਨੀ ਹੈ ਬਾਹਰ ਵਿਹੜੇ ਦੇ ਵਿੱਚ ਨਾ ਆਏ। ਤੇ ਬਹੁਤ ਸਾਰੇ ਲੋਕ ਜਿਹੜੇ ਇੱਦਾਂ ਦੀਆਂ ਗਲਤੀਆਂ ਕਰਦੇ ਆ, ਪਰ ਜਿੰਨੇ ਜਿੰਨੇ ਇੱਦਾਂ ਦੀ ਗਲਤੀ ਕੀਤੀ ਹੈ ਹੁਣ ਤੱਕ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਖਾਮਿਆਜੇ ਭੁਗਤਣੇ ਪਏ ਨੇ। ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਹੜੀ ਕਿ ਤੁਸੀਂ ਨਾਲ ਨਾਲ ਦੇਖਦੇ ਪਏ ਹੋ। ਇਹ ਤਸਵੀਰਾਂ ਇਸ ਤਰ੍ਹਾਂ ਆਈਆਂ ਕਿ ਇਹਨਾਂ ਤਸਵੀਰਾਂ ਬਾਰੇ ਇਹੀ ਦੱਸਿਆ ਜਾ ਰਿਹਾ ਵੀ ਇਹ ਲੋਕਾਂ ਨੇ ਲਾਈਟ ਹੈ ਜਿਹੜੀ ਉਹ ਜਗਾਈ ਤੇ ਲਾਈਟ ਜਗਾਉਣ ਦੇ ਕਰਕੇ ਹੀ ਇਹਨਾਂ ਲੋਕਾਂ ਨੂੰ ਜਿਹੜਾ ਆ ਉਹ ਖਾਮਿਆਜਾ ਭੁਗਤਣਾ ਪਿਆ ਤੇ ਜਿੱਥੇ ਜਿੱਥੇ ਵੀ ਲਾਈਟ ਜਗਦੀ ਸੀ ਉੱਥੇ ਉੱਥੇ ਹੀ ਜਿਹੜੇ ਆ ਪਾਕਿਸਤਾਨ ਵੱਲੋਂ ਜਿਹੜੇ ਗੋਲੇ ਦਾਗੇ ਗਏ ਨੇ। ਤਕਰੀਬਨ ਤਕਰੀਬਨ ਬਹੁਤ ਸਾਰੇ ਥਾਵਾਂ ਤੋਂ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਆਈਆਂ ਨੇ। ਜੇ ਗੱਲ ਕਰ ਲਈਏ ਵੀ ਨਾਲ ਨਾਲ ਤੁਸੀਂ ਇੱਕ ਤਸਵੀਰ ਦੇਖਦੇ ਪਏ ਹੋ, ਜਿਹੜਾ ਕਿ ਇੱਕ ਦੱਸਿਆ ਜਾ ਰਿਹਾ ਕਿ ਗੁਰਦਾਸਪੁਰ ਦੇ ਵਿੱਚ ਸਿਸਰਾ ਦੇ ਕੋਲ ਵੀ ਜਿਹੜਾ ਆ ਇਹ ਇੱਕ ਮਜਾਇਲ ਡਿੱਗਦੀ ਹੈ, ਜਿਹਦੇ ਨਾਲ ਘੱਟ ਤੋਂ ਘੱਟ 15 ਫੁੱਟ ਡੂੰਘਾ ਤੇ 40 ਫੁੱਟ ਚੌੜਾ ਜਿਹੜਾ ਆ ਟੋਇਆ ਪਿਆ ਦੱਸਿਆ ਜਾ ਰਿਹਾ ਆ। ਬਹੁਤ ਸਾਰੀਆਂ ਇੱਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਵੱਲੋਂ ਇਹੀ ਕਿਹਾ ਜਾਂਦਾ ਵੀ ਇਹਨਾਂ ਚੀਜ਼ਾਂ ਨੂੰ ਵੇਖ ਕੇ ਜਾਂ ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਵੇਖ ਕੇ ਪੈਨਿਕ ਹੋਣ ਦੀ ਵੀ ਜ਼ਰੂਰਤ ਨਹੀਂ ਆ। ਖਾਸ ਕਰਕੇ ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਵੀ ਜੇਕਰ ਤੁਸੀਂ ਤਸਵੀਰਾਂ ਪਾਉਂਦੇ ਵੀ ਤਾਂ ਇੱਕ ਤਾਂ ਇਹਨਾਂ ਨੂੰ ਲਾਈਵ ਨਾ ਕਰੋ, ਲਾਈਵ ਲੋਕੇਸ਼ਨ ਨਾ ਦੱਸੋ ਤੇ ਦੂਸਰਾ ਜਿਹੜਾ ਆ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਡਰਾਓ ਨਾ, ਪੈਨਿਕ ਨਾ ਕਰੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਉਹ ਘਰ ਬੈਠੇ ਲੋਕਾਂ ਨੂੰ ਬਹੁਤ ਜ਼ਿਆਦਾ ਪੈਨਿਕ ਕਰਦੀਆਂ ਨੇ ਤੇ ਡਰਾਉਂਦੀਆਂ ਵੀ ਨੇ ਤੇ ਡਰਾਉਂਦੀਆਂ ਵੀ ਨੇ। ਨਾਲ ਦੀ ਨਾਲ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਰੈੱਡ ਅਲਰਟ, ਬਟਾਲਾ ਦੇ ਵਿੱਚ ਵੀ ਰੈੱਡ ਅਲਰਟ ਦਾ ਜਿਹੜਾ ਆ ਉਹ ਸੰਕੇਤ ਦਿੱਤੇ ਗਏ ਨੇ ਤੇ ਰੈੱਡ ਅਲਰਟ ਦੇ ਉੱਤੇ ਜੇਕਰ ਐਮਰਜੈਂਸੀ ਪੈਂਦੀ ਹੈ ਤੇ ਗੁਰਦਾਸਪੁਰ ਸ਼ਹਿਰ ਨੂੰ ਕਿਵੇਂ ਵਿਚਰਨਾ ਆ, ਉਹਦੇ ਉੱਤੇ ਇੱਕ ਰਿਹਾਸਲ ਦੇ ਤੌਰ ਤੇ ਅੱਜ ਰੈੱਡ ਅਲਰਟ ਜਿਹੜਾ ਆ ਉਹ ਕੀਤਾ ਗਿਆ ਆ।
ਜੋ ਜਾਣਕਾਰੀ ਸਾਹਮਣੇ ਆਈ ਹੈ, ਉਹਦੇ 'ਚ ਇਹ ਕਿਹਾ ਗਿਆ ਵੀ ਸਾਰੇ ਸ਼ਹਿਰ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਕਰਾਈਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਰੈੱਡ ਅਲਰਟ ਦੇ ਅੰਡਰ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਜਿਹੜਾ ਆਮ ਜਨਤਾ ਨੂੰ ਬੇਨਤੀ ਕੀਤੀ ਜਾ ਰਹੀ ਹੈ ਵੀ ਇੱਧਰ ਉੱਧਰ ਜਾਣ ਦੀ ਬਜਾਏ ਆਪਣੇ ਘਰਾਂ ਦੇ ਵਿੱਚ ਹੀ ਰਵੋ, ਘਰਾਂ ਤੋਂ ਬਾਹਰ ਜ਼ਿਆਦਾ ਨਾ ਨਿਕਲੋ, ਖੁੱਲ੍ਹੇ ਥਾਵਾਂ 'ਚ ਨਾ ਜਾਓ ਤੇ ਰਾਤ ਦੇ ਵੇਲੇ ਖਾਸ ਕਰਕੇ ਖੁੱਲ੍ਹੀਆਂ ਥਾਵਾਂ 'ਤੇ ਨਾ ਜਾਓ, ਵਿਹੜਿਆਂ ਦੇ ਵਿੱਚ ਨਾ ਬੈਠੋ, ਲਾਈਟਿੰਗ ਨਾ ਜਗਾਓ। ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਵਿਹੜਿਆਂ ਦੇ ਵਿੱਚ ਕੋਠਿਆਂ ਦੇ ਉੱਤੇ ਚੜ੍ਹ ਕੇ ਫੋਨ ਯੂਜ਼ ਕਰਦੇ ਨੇ, ਫੋਨ ਜਗਾ ਕੇ ਬੈਠੇ ਹੁੰਦੇ ਨੇ। ਉਹਨਾਂ ਦੇ ਲਈ ਵੀ ਇਹ ਰੈੱਡ ਅਲਰਟ ਆ ਕਿ ਉਹ ਆਪਣੇ ਕੋਠੇ 'ਤੇ ਬਹਿ ਕੇ ਫੋਨ ਜਗਾ ਰਹੇ ਨੇ। ਫੋਨ ਦੀ ਵੀ ਰੋਸ਼ਨੀ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹਦੇ ਨਾਲ ਜਿਹੜਾ ਆ ਆਉਣ ਵਾਲੇ ਸਮੇਂ 'ਚ ਤੁਹਾਨੂੰ ਜਿਹੜਾ ਖਾਮਿਆਜਾ ਭੁਗਤਣਾ ਪੈ ਸਕਦਾ ਆ। ਇਹ ਕਰਕੇ ਕੋਠੇ 'ਤੇ ਚੜ੍ਹ ਕੇ ਫੋਨ, ਫੋਨ ਦੀ ਟਾਰਚ ਜਾਂ ਕਿਸੇ ਵੀ ਤਰ੍ਹਾਂ ਦੀ ਟਾਰਚ, ਰੋਸ਼ਨੀ ਵਾਲੀ ਕੋਈ ਵੀ ਚੀਜ਼ ਹੈ, ਛੱਤ ਦੇ ਉੱਤੇ ਨਾ ਜਗਾਓ। ਖਾਸ ਕਰਕੇ ਖਿਆਲ ਰੱਖੋ ਕਿ ਛੱਤ ਦੇ ਉੱਤੇ ਬੈਠਾ ਹੀ ਨਾ ਜਾਏ। ਰੈੱਡ ਅਲਰਟ ਦੇ ਵਿੱਚ ਜਾਂ ਜਿਹੜਾ ਬਲੈਕ ਆਊਟ ਦੇ ਵਿੱਚ ਹੈ, ਕੋਠੇ ਦੇ ਜਿਹੜਾ ਆ ਛੱਤ ਆ, ਜਿਹੜੀ ਤੁਹਾਡੇ ਘਰ ਦੀ ਛੱਤ ਆ, ਉਹਦੇ ਉੱਤੇ ਨਾ ਬੈਠੋ। ਖਾਸ ਕਰਕੇ ਕੋਸ਼ਿਸ਼ ਕਰੋ ਵੀ ਆਪਣੇ ਘਰਾਂ ਦੇ ਕਮਰਿਆਂ ਦੇ ਵਿੱਚ ਹੀ ਜਿਹੜਾ ਰਵੋ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਕੋਈ ਘਟਨਾ ਹੁੰਦੀ ਹੈ ਤਾਂ ਉਹਦੇ ਤੋਂ ਜਿਹੜਾ ਬਚਿਆ ਜਾ ਸਕੇ। ਬਾਕੀ ਜਿਹੜੀ ਬਾਰ-ਬਾਰ ਇਹੀ ਬੇਨਤੀ ਕਰਦੇ ਪਏ ਹਾਂ, ਉਹ ਇਹੀ ਕਰਦੇ ਪਏ ਹਾਂ ਵੀ ਤੁਸੀਂ ਜਿਹੜਾ ਆ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਕਦੇ ਵੀ ਨਾ ਜਗਾਓ। ਤਸਵੀਰਾਂ ਨਾਲ ਦੀ ਨਾਲ ਦੇਖੀਆਂ ਨੇ ਤੁਸੀਂ। ਜੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਵੀ ਤੁਹਾਨੂੰ ਅਕਲ ਨਹੀਂ ਆਉਂਦੀ, ਜੇਕਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਵੀ ਤੁਹਾਨੂੰ ਸਮਝ ਨਹੀਂ ਆਉਂਦੀ, ਤੇ ਫਿਰ ਤੁਹਾਡਾ ਰੱਬ ਹੀ ਰਾਖਾ ਆ, ਕਿਉਂਕਿ ਤੁਸੀਂ ਲਾਈਟ ਜਗਾਉਂਦੇ ਹੋ, ਬਿਨਾਂ ਮਤਲਬ ਤੋਂ ਜਗਾਉਂਦੇ ਹੋ, ਤੇ ਫਿਰ ਤਾਂ ਇਹੀ ਕਹਾਂਗੇ ਵੀ ਪਰਮਾਤਮਾ ਹੀ ਭਲੀ ਕਰੇ ਜੇ ਕਰੇਗਾ। ਤੇ ਬਾਕੀ ਬਹੁਤ ਸਾਰੀਆਂ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ। ਦੂਸਰੀ ਗੱਲ ਇਹ ਵੀ ਹੈ ਵੀ ਜੇਕਰ ਤੁਸੀਂ ਗਲਤੀ ਕਰਦੇ ਹੋ, ਇਹ ਗਲਤੀਆਂ ਜਾਣ ਬੁੱਝ ਕੇ ਕਰਦੇ ਹੋ, ਬਾਰ-ਬਾਰ ਕਰਦੇ ਹੋ, ਤੇ ਇਹ ਜੇਕਰ ਸ਼ਿਕਾਇਤ ਜਿਹੜੀ ਹੈ SSP ਨੂੰ ਜਾਂ ਫਿਰ DC ਸਾਹਿਬ ਕੋਲ ਚਲੀ ਜਾਂਦੀ ਹੈ ਤੇ ਉਹਦੇ ਤੇ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ। ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ, ਜੋ ਕਿ ਅੰਮ੍ਰਿਤਸਰ ਦੇ DC ਸਾਹਿਬ ਨੇ ਜਿਹੜਾ ਮੈਡਮ ਨੇ, ਉਹਨਾਂ ਨੇ ਕਹਿ ਦਿੱਤਾ ਆ ਕਿ ਜੇਕਰ ਕੋਈ ਲਾਈਟ ਜਾਣ ਬੁੱਝ ਕੇ ਜਗਾਉਂਦਾ ਆ, ਬਲੈਕ ਆਊਟ ਦੇ ਵਿੱਚ ਲਾਈਟਾਂ ਜਗਾ ਕੇ ਰੱਖਦਾ, ਤੇ ਉਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਤੇ ਉਹਨੂੰ ਜਿਹੜਾ ਆ ਉਸ ਕਾਨੂੰਨੀ ਕਾਰਵਾਈ ਦਾ ਵੀ ਜਿਹੜਾ ਆ ਉਹ ਕਰਨਾ ਪਏਗਾ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਬਿਨਾਂ ਮਤਲਬ ਤੋਂ ਜਿਹੜੀਆਂ ਨੇ, ਬਿਨਾਂ ਪੁਸ਼ਟੀ ਕੀਤੇ ਜਿਹੜੀਆਂ ਨੇ ਤਸਵੀਰਾਂ ਪਾਈਆਂ ਜਾਂਦੀਆਂ ਨੇ, ਤੇ ਉਹਦੇ ਤੇ ਵੀ ਜਿਹੜਾ ਆ ਤੁਹਾਨੂੰ ਖਾਮਿਆਜਾ ਭੁਗਤਣਾ ਪੈ ਸਕਦਾ। ਇਸ ਕਰਕੇ ਸੋਸ਼ਲ ਮੀਡੀਆ ਵਾਲੇ ਵੀਰ ਵੀ ਜਿਹੜਾ ਉਹ ਧਿਆਨ ਦੇਣ ਵੀ ਖਾਸ ਕਰਕੇ ਇਹਨਾਂ ਤਸਵੀਰਾਂ ਨੂੰ ਅਪਲੋਡ ਕਰਨ ਤੋਂ ਪਹਿਲਾਂ ਉਹਦੀ ਜਿਹੜੀ ਜਾਂਚ ਪੜਤਾਲ ਕਰ ਲਓ। ਹਾਂ, ਜੇਕਰ ਤੁਹਾਡੇ ਪਿੰਡ 'ਚ ਜਾਂ ਤੁਹਾਡੇ ਆਲੇ ਦੁਆਲੇ ਹੋਇਆ, ਉਹਦੀ ਪੁਸ਼ਟੀ ਤੁਸੀਂ ਖੁਦ ਕਰ ਰਹੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਹੋਇਆ, ਤੇ ਉਹ ਇੱਕ ਅਲੱਗ ਚੀਜ਼ ਆ। ਪਰ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਨਾ ਕਰੋ ਤੇ ਗਾਂਹ ਦੀ ਗਾਂਹ ਉਹਨਾਂ ਚੀਜ਼ਾਂ ਨੂੰ ਸ਼ੇਅਰ ਵੀ ਨਾ ਕਰੋ, ਤਾਂ ਕਿ ਜਿਹੜਾ ਆ ਉਹ ਪੈਨਿਕ ਸਥਿਤੀ ਨਾ ਹੋ ਸਕੇ ਤੇ ਲੋਕ ਡਰ ਦੇ ਮਾਰੇ ਜਿਹੜਾ ਆ ਉਹ ਆਪਣਾ ਆਪਾ ਨਾ ਗਵਾ ਬਹਿਣ। ਬਾਕੀ ਜੋ ਹੋਏਗਾ ਉਹ ਪਰਮਾਤਮਾ ਦੇ ਹੱਥ ਆ, ਬੰਦੇ ਦੇ ਹੱਥ ਤਾਂ ਨਹੀਂ ਆ। ਇਸੇ ਤਰ੍ਹਾਂ ਜਿਹੜਾ ਹੈ DPC Punjabi ਦੇ ਬਣੇ ਰਹੋ, ਨਵੇਂ ਨਵੇਂ ਅਪਡੇਟਸ ਜਿਹੜੇ ਆ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।
ਜੀ, ਆਪਣੇ ਘਰਾਂ ਨੂੰ ਜਾਓ ਪਲੀਜ਼।
ਸਾਰਿਆਂ ਨੂੰ ਬੇਨਤੀ ਹੈ, ਕਾਈਂਡਲੀ ਜਾਓ, ਆਪਣੇ ਆਪਣੇ ਘਰੋਂ ਘਰੀ ਜਾਓ ਪਲੀਜ਼। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਘਰੋਂ ਘਰੀ ਜਾਓ। ਜਦੋਂ ਵੀ ਫਾਇਰ ਅਲਾਰਮ ਸੁਣਦੇ ਹੋ, ਉਹਦਾ ਮਤਲਬ ਹੈ ਕੁਝ ਐਮਰਜੈਂਸੀ ਹੈ, ਸੋ ਕਾਈਂਡਲੀ ਆਪਣੇ ਆਪ ਨੂੰ ਬਚਾ ਕੇ ਆਪਣੇ ਨਾਗਰਿਕ ਨੂੰ।
ਆਹ ਹਮਲਾ ਹੋਇਆ ਨਾ ਏਅਰ ਬੇਸ ਤੇ। ਉਹ ਆ ਗਿਆ।
ਹੈਲੋ ਸਰ, ਕੀ ਹਾਲ ਜੀ? ਵਧੀਆ।